ਚਲੋ।
ਓ ਭਈਆ।
हाँ जी।
ਓ ਕੋਈ ਯਾਰ ਗਾਹਕ ਗੂਕ ਦੇਖ ਲੈ ਯਾਰ, ਆਪਣੇ ਤਾਂ ਮੰਦਾ ਚੱਲਦਾ ਸਾਲਾ, ਕਿੰਨਾ ਟਾਈਮ ਹੋ ਗਿਆ, ਕੋਈ ਗਾਹਕ ਹੀ ਨਹੀਂ ਆਇਆ ਯਾਰ।
सरदार, अब तो मंदा है, आपने तो हमारा भी लाख रुपया देना है।
ਯਾਰ ਦੇਖ, ਐਂ ਕਰ ਚੱਲ, ਐਂ ਗਾਹਕ ਤਾਂ ਆਉਂਦਾ ਨਹੀਂ ਹੈ ਨਾ ਕੋਈ।
ਮੈਂ ਆਵਾਂ?
हैं?
ਲੱਤਾਂ ਘੁੱਟ ਚੱਲ।
आपकी तो ਲੱਤਾਂ भी साली कुरकुरे ਵਰਗੀ है।
ਇੱਧਰਲੀ ਘੁੱਟ।
इनका जंगाल लगा हुआ है।
ਓ ਨਹੀਂ ਯਾਰ, ਤੂੰ ਚੱਲ ਗਾਹਕ ਦੇਖ ਕੇ ਆ।
ਗਾਹਕ?
ਬੰਦ ਚੱਲ ਮੌਨ।
ਉਹ ਗਾਹਕ ਆ ਗਿਆ, ਉਹ ਗਾਹਕ ਆ ਗਿਆ।
ਆ ਜਾ ਓਏ, ਆ ਜਾ। ਕੁੜੀ ਚੋਦਾ ਮਸਾਂ ਹੀ ਆਉਂਦਾ।
ਹਾਂ ਵੀ।
ਬੈਠ ਓਏ।
ਹਾਂ ਭਈਆ, ਕੀ ਕਰਾਉਣਾ?
ਸ਼ੇਵ ਕਰਾਉਣੀ ਹੈ ਸਰਦਾਰ ਜੀ।
ਕਿਹੜਾ ਕੱਟ ਕਰਾਉਣਾ? ਬੋਬੀ?
ਬੋਬੀ, ਬੋਬੀ ਕੱਟ।
ਚੱਲ ਸਮਾਨ ਤੇ ਪਾ ਮਾੜਾ ਜਿਹਾ।
ਆ ਜਾ ਕੇ ਨਾ।
ਅੱਛਾ, ਸਮਾਨ ਤਾਂ ਸਾਲੇ ਯੂਕੇ ਦਾ ਲਈ ਫਿਰਦੇ ਨੇ।
8-9 ਡਾਲਰ ਦੀ ਆ।
ਲਿਆ ਓਏ ਉਹ ਆਪਣਾ ਕਰੀਮ ਲਿਆ ਇਹਦੇ ਪਹਿਲਾਂ। ਨਹੀਂ।
ਉੱਚੀ ਬੋਲੋ ਯਾਰ, ਉਧਰ।
ਮੂਤ ਲਿਆ ਉਹ ਮੂਤ।
ਲੈ ਗੁਲਾਬ ਜਲ ਲਾ ਦੇ।
ਫੜ।
ओ सरदार जी, आ क्या कर रहे हैं?
ਬਾਹਾਂ ਤੋਂ ਸ਼ੁਰੂ ਕਰਤੇ ਹੈਂ।
ਓਏ ਸਰਦਾਰ।
ਉਹ ਤੂੰ ਤਾਂ ਪਰੇ ਕਰ ਲਾ ਸਿਰ।
ਕੈਨੇਡਾ ਨਾ ਪਾਊਡਰ ਲਾ ਦੇ ਤੇ ਮਾੜਾ ਜਿਹਾ। ਲੈ।
ਮਿੱਟੀ ਆ ਲਿਆ ਓਏ ਆਹ।
ਆ ਕੈਨੇਡਾ ਵਾਲਾ ਪਾਊਡਰ ਆ, ਨਵਾਂ ਮੰਗਾਇਆ।
ਲਿਆ, ਠੀਕ ਆ, ਇਹ ਵੀ ਲੱਗ ਗਿਆ। ਆ ਲਿਆ ਬੁਰਸ਼ ਤਾਂ ਆ ਤੇਰੇ ਫੇਅਰ ਲਵਲੀ ਆਪਣੀ।
800 ਵਾਲੀ ਤੇ 900 ਵਾਲੀ? ਦੱਸ।
ਫੜਾ।
ਉਹ ਭੈਣ ਚੋਦ, ਆਹ ਰੱਖਿਆ ਨਹੀਂ ਕੱਪੜਾ।
ਕੀ ਗੋਹਾ ਭਰੀ ਫਿਰਦਾ।
ਉਹ ਬਾਅਦ ਚ ਉਹੀ ਲਾ ਦੇ।
ਓਏ ਆਹ ਤਾਂ
ਡੰਗ ਛਾੜ ਦੇ, ਭਈਏ ਨੂੰ ਕਿਹੜਾ ਪਤਾ ਲੱਗਣਾ।
ਆਹੋ।
ਤੌਲੀਆ।
ਆ ਤੌਲੀਆ ਰਹਿ ਗਿਆ, ਪਾ ਦੇ।
ਓਏ, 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 ਓਏ।
ਓਏ ਹੌਲੀ ਭੈਣ। ਚੱਲ।
ਲਿਆ, ਕੰਘਾ ਦੇ ਆਪਣਾ।
ਚੱਕ ਫੇਰ ਦੇ, ਇਹਨੂੰ ਕੀ ਪਤਾ ਲੱਗਦਾ।
ਠੀਕ ਆ।
ਸ਼ੇਵ ਬਣਵਾਣਾ ਹੈ?
ਹਾਂ ਸਰ, ਸ਼ੇਵ ਕਰ ਦੇਣਾ।
ਬੁਰਸ਼
ਮੂੰਹ ਤੇ ਨਹੀਂ ਫੇਰੀ ਦਾ।
ਉਹ ਹੋਰ ਕੀ ਸੀ?
ਇਹਦੇ ਆਹ ਪਹਿਲਾਂ ਕੈਪਸੂਲ ਤਾਂ ਦੇ।
ਹੋਰ ਕੀ ਲਾਈਦਾ ਬਾਈ ਮੂੰਹ ਤੇ, ਸਾਨੂੰ ਦੱਸ।
ਹੋਰ ਸਰਦਾਰ, ਸ਼ੇਵ ਕਰ ਦੇਣਾ।
ਆ ਸ਼ੇਵ ਵਾਲਾ ਪੰਪ।
ਆ, ਚਲੋ।
ਆ ਹੈੱਡਫੋਨ ਲਾ ਕੇ ਬਿਠਾ ਦੇ ਇਹਨੂੰ।
ਉਹ ਭਈਏ ਦੇ ਗੁਲਾਬ ਜਲ ਤਾਂ ਲਾ ਦੋ।
ਗੁਲਾਬ ਜਲ ਲਿਆ ਭਾਈ।
ਲੈ, ਲੈ।
ਹਾਂ, ਠੀਕ ਆ।
ਲੈ ਬਈ।
ਚੱਲ ਭਈਆ, ਤੂੰ ਹੁਣ ਕਰ ਇਹਦੇ, ਮੈਂ ਤੈਨੂੰ ਦੱਸਦਾ।
ਆਹੋ।
ਲਿਆ ਕੇ ਨਾ ਡਰਿਲ ਲਾ ਦੇ, ਡਰਿਲ।
ਆਹ ਗ੍ਰਾਈਂਡਰ ਫੇਰ।
ਉਹ ਭੈਣ ਤੇਰਾ ਗਰਮ ਨਾ ਹੋਵੇ।
ਆਹ ਓ ਅੱਛੀ।
ਲੈ ਲੈ, ਉਹ ਇਹਨੂੰ ਲੁਕੋ ਕੇ ਰੱਖਣਾ ਬਾਹਰ ਲਿਆ ਲਿਆ ਲਿਆ।
ਆ ਖਾਰੋ ਇਹਦੇ ਆਹ ਫੇਰ ਲਵਲੀ ਫੇਰ।
ਲੈ ਕੈਪਸੂਲ ਤਾਂ ਦੇ ਦਾ ਇਹਨੂੰ।
ਓਏ ਕਿੱਥੇ ਲਾਈਦਾ?
ਉਹ ਭੈਣ ਚੋਦ
ਓਏ ਇੱਥੇ ਕਾਲਰ ਨਾ ਉੱਠੇ ਦਾ।
ਅੱਛਾ।
ਲੱਗ ਗਿਆ ਆ ਯਾਰ, ਬੁਰਸ਼ ਨਹੀਂ ਪਤਾ ਕਿੱਧਰ ਗਿਆ।
ਚਲੋ ਬਹੁਤ ਆ ਸਾਲੇ, ਬਹੁਤ ਆ।
ਬਾਛ
ਚੱਲ ਬਹੁਤ ਆ।
ਫੜਕ।